ਮੇਰੀ ਸੁਣੋ।
ਸੁੱਖ, ਕੀ ਤੂੰ ਬੁਝਾਰਤਾਂ ਜੀਆਂ ਪਾਈ ਜਾਣ ਡਈ ਆ? ਸਿੱਧੀ ਗੱਲ ਕਰ ਹਾਂ, ਗੱਲ ਕੀ ਆ?
ਨਹੀਂ ਨਹੀਂ, ਮੈਂ ਸਿੱਧੀ ਲੱਗੀ ਆ ਗੱਲ ਕਰਨਾ, ਹੁਣ ਸੁਣਨ ਨੂੰ ਤਿਆਰ ਹੋ ਜਾਓ ਫਿਰ। ਗੱਲ ਇਹ ਆ ਵੀ ਤੁਸੀਂ ਭਾਬੀ ਨੂੰ ਘਰੋਂ ਧੱਕੇ ਮਾਰ ਕੇ ਬਾਹਰ ਕਿਉਂ ਕੱਢਿਆ?
ਧੱਕੇ ਮਾਰ ਕੇ ਕੱਢਿਆ? ਲੈ ਹੱਦ ਹੋ ਗਈ ਆ, ਤੇਰਾ ਦਿਮਾਗ ਖਰਾਬ ਆ?
ਹੋਰ ਕੀ ਆ?
ਅਸੀਂ ਕਿਉਂ ਉਹਨੂੰ ਧੱਕੇ ਮਾਰ ਕੇ ਕੱਢਣਾ ਵਾ? ਭੈਣਾ, ਉਹ ਆਪਣੀ ਮਰਜ਼ੀ ਨਾਲ ਗਈ ਆ, ਐਵੇਂ ਨਾ ਤੂੰ ਵੱਧ ਚੜਾ ਕੇ ਗੱਲਾਂ ਕਰ।
ਤੇ ਮਾਂ ਤੇ ਜਿਹੜੀ ਉਹਦੀ ਜ਼ਮੀਨ ਜਾਇਦਾਦ ਸੀ, ਉਹ ਆਪਣੇ ਨਾਂ ਕਿਉਂ ਕਰਵਾਈ? ਜੇ ਅੱਜ ਮੇਰਾ ਭਰਾ ਜਿੰਦਾ ਹੁੰਦਾ ਤੇ ਤੁਸੀਂ ਏਦਾਂ ਕਰਦੇ?
ਲੈ ਮੇਰੀ ਗੱਲ ਸੁਣ ਪਹਿਲਾਂ ਤੇ ਇਹ ਵੀ ਤੇਰਾ ਬੋਲਣ ਦਾ ਤੇ ਫਰਜ਼ ਹੀ ਨਹੀਂ ਬਣਦਾ ਹੈਗਾ। ਕੁੜੀਆਂ ਨੀ ਹਿੱਸਿਆਂ 'ਚ ਬੋਲਦੀਆਂ ਹੁੰਦੀਆਂ, ਠੀਕ ਆ ਨਾ? ਤੂੰ ਨਾ ਸਾਡੀ ਗੱਲ 'ਚ ਨਾ ਆ।
ਕਿਉਂ ਨੀ ਬੋਲਦੀਆਂ? ਅੱਛਾ, ਮੈਂ ਨਾ ਬੋਲਾਂ ਤੇ ਤੁਹਾਡਾ ਜੋ ਮਨ ਕਰਦਾ ਤੁਸੀਂ ਉਹਦੇ ਨਾਲ ਕਰੀ ਜਾਓ। ਤੁਹਾਨੂੰ ਦੋਵਾਂ ਜੀਆਂ ਨੂੰ ਮਾਸਾ ਸ਼ਰਮ ਨਾ ਆਈ ਵੀ ਨਿੱਕੀਆਂ ਨਿੱਕੀਆਂ ਨਿਆਣੀਆਂ ਵਾ, ਲੈ ਕੇ ਕਿੱਥੇ ਜਾਣਗੀਆਂ? ਚੱਲ ਤੂੰ ਤੇ ਬਗਾਨੀ ਹਾਂ, ਮੇਰਾ ਭਰਾ ਹੀ ਇੰਨੀ ਗੱਲ ਸੋਚ ਲੈਂਦਾ, ਉਹਦਾ ਤੇ ਫੋਨ ਹੀ ਨਾ।
ਸੁੱਖ, ਮੇਰੀ ਸੁਣ ਲੈ ਗੱਲ, ਮੈਂ ਤੈਨੂੰ ਦੱਸਾਂ, ਤੂੰ ਹੁਣ ਨਾ ਹੱਦ ਪਾਰ ਕਰੀ ਜਾਣ ਡਈ ਆ। ਤੇਰਾ ਪਹਿਲੀ ਗੱਲ ਤੇ ਫਰਜ਼ ਹੀ ਨਹੀਂ ਬਣਦਾ ਹੈਗਾ ਸਾਡੇ ਘਰ ਦੀ ਗੱਲ 'ਚ ਬੋਲਣ ਦਾ। ਨਾਲੇ ਤੂੰ ਹਾਂ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਅਸੀਂ ਨਿੱਕੀਆਂ ਨਿੱਕੀਆਂ ਕੁੜੀਆਂ ਸੀ, ਉਹਨੂੰ ਬਾਹਰ ਕੱਢਤਾ, ਆਹ ਕਰਤਾ। ਉਹ ਆਪਣੀ ਮਰਜ਼ੀ ਨਾਲ ਗਈ ਆ। ਸਾਡਾ ਨੀ ਜੀ ਕਰਦਾ ਹੈਗਾ ਕਿ ਇਹਨੂੰ ਘਰੋਂ ਬਾਹਰ ਕੱਢੀਏ, ਨਾਲੇ ਆਪਾਂ ਕਿਉਂ ਕੱਢਣਾ ਉਹਨੂੰ? ਉਹ ਆਪ ਹੀ ਨੀ ਘਰ ਟਿਕਦੀ ਹੈਗੀ।
ਭਾਬੀ ਮੇਰੀ ਸੁਣ ਲਾ ਗੱਲ।
ਤੈਨੂੰ ਉਹਦੇ ਲੱਛਣਾਂ ਦਾ ਨਹੀਂ ਪਤਾ ਹੈਗਾ, ਠੀਕ ਆ ਨਾ?
ਹਾਂ
ਜਦੋਂ ਤੈਨੂੰ ਉਹਦੇ ਲੱਛਣਾਂ ਦਾ ਪਤਾ ਲੱਗਿਆ ਨਾ, ਤੂੰ ਵੀ ਕਹਿਣਾ ਵੀ ਪਤਾ ਨਹੀਂ ਅਸੀਂ ਕਿਹੜੇ ਦਿਨ ਇਹਨੂੰ ਵਿਆਹ ਕੇ ਲੈ ਆਏ ਸੀ ਘਰ 'ਚ।
ਭਾਬੀ, ਮੇਰੀ ਇੱਕੋ ਗੱਲ ਸੁਣ ਲਾ, ਮੈਂ ਤੇਰੀਆਂ ਬਹੁਤੀਆਂ ਗੱਲਾਂ ਸੁਣਨੀਆਂ ਨਹੀਂ ਜਾਂਦੀ। ਬਾਰ-ਬਾਰ ਕਹੀ ਜਾਣ ਡਈ ਆ ਕਿ ਸਾਡੇ ਘਰ ਦੀ ਗੱਲ ਵਾ, ਤੂੰ ਘਰ ਪਿੱਛੋਂ ਲੈ ਕੇ ਆਈ ਹਾਂ, ਮੈਂ ਵੀ ਇਸ ਘਰ ਦੀ ਧੀ ਆ, ਤੇਰਾ ਪੂਰਾ ਹੱਕ ਵਾ ਗੱਲ ਕਰਨ ਦਾ।
ਅੱਛਾ, ਜੇ ਤੇਰਾ ਪੂਰਾ ਹੱਕ ਵਾ ਤੇ ਅਸੀਂ ਤੇ ਕਦੀ ਆਪਣੇ ਪੇਕੇ ਘਰਾਂ 'ਚ ਏਦਾਂ ਜਾ ਕੇ ਰੋਬ ਜਮਾਇਆ ਨੀ ਜਿੱਦਾਂ ਤੂੰ ਡਈ ਆ ਕਰਨ। ਅਸੀਂ ਕਿੰਨੀ ਕੁ ਤੇਰੇ ਘਰ ਦੀ ਗੱਲ ਜਾਣ ਕੇ ਬੋਲਣ ਡਏ ਆ?
ਤੇ ਤੇਰੀਆਂ
ਹੱਦ ਹੋ ਗਈ ਆ ਤੇਰੀ।
ਤੇਰੀਆਂ ਭਰਜਾਈਆਂ ਨੇ ਨਾ, ਤੇਰੀਆਂ ਭਰਜਾਈਆਂ ਨੇ ਇਹ ਕੰਮ ਕੀਤਾ ਹੀ ਨਹੀਂ ਹੋਣਾ ਜਿਹੜਾ ਕੰਮ ਤੂੰ ਕਰਨ ਡਈ ਆ ਸਾਡੇ ਘਰ ਆਣ ਕੇ। ਤੈਨੂੰ ਤਾਂ ਬੋਲਣ ਦੀ ਮਾਸਾ ਹੈ ਹੀ ਨਹੀਂ ਆ ਕਿ ਮੇਰੀ ਨਨਾਣ ਫੋਨ ਕਰਨ ਡਈ ਆ।
ਮੈਂ
ਤੇਰਾ ਦਖਲ ਅੰਦਾਜ਼ੀ ਕਰਨ ਦਾ ਨੀ ਕੋਈ ਫਰਜ਼ ਹੈਗਾ। ਕਿਉਂ ਨੀ ਮੇਰਾ ਫਰਜ਼ ਹੈ? ਉਹਨੂੰ ਤੁਸੀਂ ਘਰੋਂ ਬਾਹਰ ਕੱਢਤਾ, ਪੈਲੀ ਬੰਨਾ ਸਭ ਕੁਝ ਉਹਦੇ ਕੋਲ ਖਾ ਲਿਆ। ਇਹ ਗੱਲ ਦਾ ਪਾਹ ਪੈਂਦਾ ਹੁੰਦਾ, ਇਹ ਗੱਲ ਸੋਚ ਲਾ।
ਸੁੱਖ, ਮੈਂ ਤੈਨੂੰ ਇੱਕੋ ਗੱਲ ਕਹਿਨੀ ਆ, ਮੈਂ ਬਾਰ-ਬਾਰ ਨੀ ਕਹਿਣਾ ਹੈਗਾ, ਛੋਟੀ ਆ ਤੇ ਛੋਟੀ ਬਣ ਕੇ ਗੱਲ ਕਰ, ਠੀਕ ਆ ਨਾ? ਮੈਂ ਤੈਨੂੰ ਹੁਣ ਵੀ ਕਹਿਣ ਡਈ ਆ ਤੇ ਪਹਿਲਾਂ ਵੀ ਦੱਸਤਾ ਵਾ ਵੀ ਉਹਦੇ ਲੱਛਣ ਸਹੀ ਨਹੀਂ ਹੈਗੇ ਸੀ। ਆਣ ਕੇ ਪਿੰਡ ਚੋਂ ਕਿਸੇ ਨਾਲ ਗੱਲ ਕਰਕੇ ਵੇਖ ਵੀ ਮੇਰੀ ਭਰਜਾਈ ਦਾ ਹਿਸਾਬ ਕਿਤਾਬ ਕੀ ਸੀ, ਤੈਨੂੰ ਆਪੇ ਪਤਾ ਲੱਗ ਜਾਊਗਾ, ਠੀਕ ਆ ਨਾ? ਜਿੰਨੇ ਉਹਨੇ ਜਣੇ ਖਣੇ ਬੰਦੇ ਮਗਰ ਲਾਏ ਸੀ, ਅੰਤਰਾ ਸਾਡਾ ਬੂਹਾ ਪੁੱਟ ਮਾਰਦੇ ਹੁੰਦੇ ਸੀ ਲੋਕੀ, ਕਦੀ ਕੋਈ ਮੁੰਡਾ ਆਣ ਕੇ ਮੋੜ ਤੇ ਖਲੋ ਜੇ ਤੇ ਕਦੀ ਕੋਈ ਖਲੋ ਜੇ।
ਉਹਦਾ ਹਿਸਾਬ ਕਿਤਾਬ
ਸਾਡੇ ਕੋਈ ਇੰਨਾ ਗੰਦ ਨਹੀਂ ਬਰਦਾਸ਼ਤ ਹੁੰਦਾ, ਠੀਕ ਆ ਨਾ? ਕੱਲ ਨੂੰ ਕੋਈ ਕੁੜੀਆਂ ਦੀ ਗੱਲਬਾਤ ਹੋ ਗਈ ਤੇ ਨਾ ਤੇ ਸਾਰਾ ਸਾਡਾ ਹੀ ਲੱਗਣਾ ਸੀ ਨਾ। ਇਹਦੇ ਨਾਲੋਂ ਚੰਗਾ ਮੈਂ ਤੇ ਕਹਿੰਦੀ ਸ਼ੁਕਰ ਹੋਇਆ ਵਾ ਉਹ ਆਪੇ ਘਰੋਂ ਨਿਕਲ ਗਈ ਆ, ਨਹੀਂ ਤਾਂ ਧੱਕੇ ਮਾਰ ਕੇ ਤੇ ਹਜੇ ਮੈਂ ਕੱਢਣੀ ਸੀ ਉਹ, ਹਜੇ ਮੈਂ ਕੱਢੀ ਨਹੀਂ ਆ, ਹਜੇ ਆਪਣੀ ਮਰਜ਼ੀ ਨਾਲ ਗਈ ਆ। ਅਗਲੀ ਨੇ ਖੁੱਲੀਆਂ ਵਾਰਾਂ ਕਰਨੀਆਂ ਸੀ, ਉਹ ਤਾਂ ਭੱਜੀ ਘਰੋਂ।
ਮੇਰੀ ਸੁਣ ਗੱਲ, ਹੁਣ ਜੇ ਇੰਨੀ ਜ਼ਬਾਨ ਚਲਾਉਂਦੇ ਤੇ ਪਹਿਲਾਂ ਮੈਂ ਮਰ ਗਈ ਸੀ। ਜੇ ਤੁਸੀਂ ਆ ਨਹੀਂ ਸਕਦੇ, ਫੋਨ ਤੇ ਤਾਂ ਦੱਸ ਹੀ ਸਕਦੇ ਸੀ ਨਾ ਵੀ ਆਹ ਕੰਮ ਹੋਣ ਡਿਆ ਵਾ।
ਅਸੀਂ ਘਰਾਂ ਦੀਆਂ ਜਿਹੜੀਆਂ ਮੁਖਤਿਆਰੀਆਂ ਨਾ, ਅਸੀਂ ਕੁੜੀਆਂ ਨੂੰ ਨਹੀਂ ਦੇਣਾ ਚਾਹੁੰਦੇ। ਤੈਨੂੰ ਫੋਨ ਕਰ ਦਿੰਦੇ ਪਹਿਲਾਂ। ਹੱਦ ਹੋ ਗਈ ਆ, ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਕਰੀ ਜਾਣ ਡਈ ਆ ਤੂੰ।
ਮੇਰੀ ਫਿਰ ਨਾ ਮੇਰੀ ਇੱਕੋ ਗੱਲ ਸੁਣ ਲਾ, ਉਹਦੀ ਜ਼ਬਾਨ ਚਲਾਉਣ ਦੀ ਲੋੜ ਨੀ ਗੀ। ਤਿੰਨ ਹਿੱਸੇ ਹੋਣੇ ਈ ਓ, ਮੈਂ ਆਪਣਾ ਵੀ ਹਿੱਸਾ ਲੈ ਕੇ ਤੇ ਉਹਨੂੰ ਦੇ ਕੇ ਜਾਣਾ ਈ। ਜਿੱਥੇ ਤੇਰਾ ਜ਼ੋਰ ਲੱਗਦਾ ਤੂੰ ਲਾ ਲਈ ਹੁਣ।
ਅੱਛਾ ਚੱਲ ਆ ਜਾ ਫਿਰ, ਜੇ ਹਾਂ ਗੱਲ ਤੇ ਆ ਨਾ, ਆ ਜਾ ਤੂੰ ਵੀ ਹਿੱਸਾ ਕਢਾ ਤੇ ਤੈਨੂੰ ਮੈਂ ਦੱਸਨੀ ਕਿੱਦਾਂ ਹਿੱਸਾ ਨਿਕਲਦਾ ਆ। ਆਈ ਵੱਡੀਆਂ ਗੱਲਾਂ ਕਰਨ ਵਾਸਤੇ।
ਤੈਨੂੰ ਮੈਂ ਹਿੱਸਾ ਤੈਨੂੰ ਲੈ ਕੇ ਦੱਸੂਗੀ ਹਿੱਸਾ। ਤੂੰ ਪੇਕਿਆਂ ਦਾ ਨਹੀਂ ਲੈ ਕੇ ਆਈ, ਮੇਰੇ ਮਾਂ ਪਿਓ ਦੀ ਜਾਇਦਾਦ ਆ, ਮੇਰਾ ਹਿੱਸਾ ਪੂਰਾ ਬਣਦਾ। ਨਾਲੇ ਚਾਰ ਸੌ ਵੀਹ ਦਾ ਪਰਚਾ ਕਰਾਉ ਤੁਹਾਡੇ ਦੋਵਾਂ ਜੀਆਂ ਤੇ ਵੀ ਧੋਖਾ ਧੜੀ ਨਾਲ ਇਹਨਾਂ ਆਪਣੇ ਨਾਲ ਲਵਾਈ ਆ। ਮੈਨੂੰ ਤਾਂ ਤੁਸੀਂ ਸੱਦਿਆ ਨੀ, ਮੇਰੀ ਪੈਲੀ ਤੂੰ ਕਿੱਦਾਂ ਨਾਲ ਲਵਾ ਲਈ ਆਪਣੇ?
ਚੱਲ ਕੋਈ ਨੀ ਭੈਣਾ, ਮੈਦਾਨ 'ਚ ਆ ਕੇ ਗੱਲ ਕਰੀ। ਹਾਂ ਫੋਨ ਤੇ ਬੜਕਾਂ ਮਾਰਨ ਦੀ ਨੀ ਲੋੜ ਹੈਗੀ, ਚੰਗਾ ਨਾ? ਫੋਨ ਕੱਟ ਹੁਣ, ਐਵੇਂ ਫਾਲਤੂ ਸਾਡਾ ਟਾਈਮ ਡਈ ਆ ਖਰਾਬ ਕਰਨ। ਆਪਣਾ ਹੱਦ ਹੋ ਗਈ ਇਹਦੀ, ਦੱਸ।
ਇਹਨੂੰ ਕਿਹਨੇ ਦੱਸਿਆ ਬਈ?
ਆ ਤੇ ਚੰਗਾ ਹੋਇਆ ਮੈਂ ਟਾਈਮ ਸਿਰ ਫੋਨ ਕੱਟ ਛੜਿਆ, ਇਹਨੇ ਤੇ ਅੰਤਰੀ ਨੇ ਮੇਰੇ ਪੈਰਾਂ ਥੱਲੋਂ ਜ਼ਮੀਨ ਕੱਢਤੀ ਆ। ਮੈਂ ਤੇ ਪਸੀਨੋ ਪਸੀਨੀ ਹੋ ਗਈ। ਤੇਰੀ ਮਾਸਾ ਕਰੀਮ ਲਾਈ ਸੀ ਸਾਰੀ ਓਦਾਂ ਹੀ ਪਸੀਨੇ ਨਾਲ ਚੋ ਕੇ ਗਾਂਹ ਗਈ ਓ।
ਨਹੀਂ, ਮੂਡ ਹੀ ਖਰਾਬ ਕਰਕੇ ਰੱਖਤਾ ਇਹਨੇ ਤੇ। ਹੈਂ, ਦੱਸ ਵੀ ਜਾਣਾ ਹੈ, ਮੱਥਾ ਟੇਕ ਕੇ ਆਉਣਾ ਹੈ। ਨਹੀਂ, ਇਹਨੇ ਨੀ ਦੱਸਿਆ।
ਉਹ ਮੱਥੇ ਨੂੰ ਛੱਡ, ਉਹਨੇ ਸਾਡੇ ਮੱਥੇ ਉੱਥੇ ਕਚਹਿਰੀਆਂ 'ਚ ਟਿਕਾ ਦੇਣੇ ਈ ਓ, ਜਿਹੜੇ ਹਿਸਾਬ ਨਾਲ ਉਹ ਗੱਲਾਂ ਕਰਨ ਡਈ ਆ। ਉਹ ਮੱਥਾ ਟੇਕਣਾ ਜਾਂ ਤੇਰਾ ਬਾਕੀ ਰਹਿ ਗਿਆ ਵਾ। ਮੈਨੂੰ ਤੇ ਅੰਤਰੀ ਨੇ ਟੈਨਸ਼ਨ ਪਾ ਕੇ ਰੱਖਤੀ ਆ। ਐਡੀ ਕਲੈਣੀ ਐਡੀ ਕਲੈਣੀ ਆ, ਹਰ ਗੱਲ ਦੇ ਵਿੱਚ ਇਹਨੇ ਪਵਾੜਾ ਪਾਉਣਾ ਹੁੰਦਾ ਵਾ। ਕੋਈ ਨੀ, ਇਹਨੂੰ ਐਰਕਾ ਇੱਥੇ ਆ ਲੈਂਦੇ। ਅੱਗੇ ਇਹਦਾ ਮਿੱਠੀਆਂ ਮਿੱਠੀਆਂ ਮਾਰਦੀ ਸੀ ਨਾ ਮੈਂ, ਹੁਣ ਵੇਖੀ ਇਹਨੂੰ ਵੀ ਬੂਹੇ ਚੋਂ ਉੱਥੋਂ ਧੱਕਾ ਮਾਰ ਕੇ ਬਾਹਰ ਨੂੰ ਕੱਢੂੰਗੀ। ਜੇ ਘਰ ਦੇ ਵਿੱਚ ਪੈਰ ਵੀ ਪਾ ਜਾਏਗੀ ਤੇ ਗੱਲ ਕਰੀ ਹਾਂ।
ਲੈ,
ਨਹੀਂ ਇਹਦਾ ਮਤਲਬ ਬਣਦਾ ਸਾਡੇ ਘਰ ਦੀ ਗੱਲ 'ਚ ਬੋਲਣ ਦਾ?
ਅਗਲੀ ਕਹਿੰਦੀ ਨਹੀਂ, ਕਹਿੰਦੀ ਮੇਰਾ ਹਿੱਸਾ ਵੀ ਰੱਖੋ ਇਹ ਜੀ।
ਆ ਮੇਰਾ ਹਿੱਸਾ ਰੱਖੋ ਇੱਥੇ।
ਆਹੋ।
ਇਹਨੂੰ ਦੇਣੀ ਇਹਨੂੰ ਮੈਂ ਚੰਗੀ ਤਰ੍ਹਾਂ ਨਾਲ ਹਿੱਸਾ। ਹਿੱਸਾ ਤੇ ਜਿਹਦਾ ਬਣਦਾ ਸੀ ਉਹਨੂੰ ਨਹੀਂ ਮਿਲਿਆ ਤੇ ਤੂੰ ਕਿੱਧਰੋਂ ਚੌਥੇ ਥਾਂ ਆਣ ਕੇ ਹਿੱਸਾ ਲੈ ਜਾਏਂਗੀ? ਉਹ ਕਾਨੂੰਨ ਨਿਕਲ ਗਏ ਆ ਹੁਣ। ਉਹ ਪਹਿਲਾਂ ਹੀ ਸਰਕਾਰ ਨੇ ਕਾਨੂੰਨ ਕੱਢੇ ਸੀ ਵੀ ਧੀਆਂ ਦਾ ਵੀ ਹਿੱਸਾ ਆ। ਹੁਣ ਉਹ ਧੀਆਂ ਬਹੁਤੀਆਂ ਭੂਏ ਚੜ ਗਈਆਂ, ਅਗਲਿਆਂ ਨੇ ਬੰਦ ਕਰਕੇ ਪਰਾਂ ਮਾਰੇ ਆ। ਇਹਨਾਂ ਨੇ ਤੇ ਘਰ ਪੁੱਟ ਛੱਡਨੇ ਆ, ਭਰਜਾਈਆਂ ਤੇ ਸਾਰੀਆਂ ਆਪੋ ਆਪਣੇ ਘਰੇ ਜਾ ਕੇ ਬਹਿ ਜਾਣਗੀਆਂ।
ਨਹੀਂ ਨਹੀਂ, ਇਹਨੂੰ ਇਹਨੂੰ ਚੁੱਕਣਾ ਦਿੱਤੀ ਕਿੰਨੇ?
ਇਹਨਾਂ ਨੂੰ ਹਿੱਸੇ ਦੇ ਲਓ ਪਹਿਲਾਂ। ਓਏ ਉਹਨੇ ਇੱਕ ਸਗਾਤ ਨੇ ਦਿੱਤੀ ਹੋਣੀ ਆ, ਹੋਰ ਕੌਣ ਹੋਣੀ ਆ? ਉਹੋ ਹੀ ਹੋਣੀ ਆ ਡੈਣ, ਉਹਦਾ ਹੀ ਬੇੜੀਆਂ 'ਚ ਵੱਟੇ ਪੈਣ ਡਈ ਆ, ਉਹੋ ਹੀ ਮਰਦੀ ਜਾਂਦੀ ਸਾਰੇ ਪਾਸੇ। ਸਿਆਪਾ ਪਾਇਆ ਇਹਨੇ ਸਾਡੀ ਜਾਨ ਨੂੰ। ਤੈਨੂੰ ਮੈਂ ਬੜੇ ਚਿਰ ਦਾ ਕਹਿੰਦੀ ਸੀ ਵੀ ਇਹਨੂੰ ਗੋਲੀ ਮਾਰ, ਇਹਨੂੰ ਕਿਤੇ ਦਵਾਈ ਦੂਈ ਦੇ ਕੇ ਇਹਨੂੰ ਮਾਰ ਛੱਡਣਾ ਚਾਹੀਦਾ ਸੀ ਇਹੋ ਜਿਹੀ ਨੂੰ।
ਤਾਂ ਹੀ ਉਹ
ਇਹਨੇ ਹੁਣ ਸਾਡੇ ਵਾਸਤੇ ਸਿਆਪਾ ਪਾਤਾ ਵਾ। ਵੇਖਾਂ ਕਿੱਦਾਂ ਤਰੇਲੀਆਂ ਹੀ ਆਈ ਜਾਣ ਡੀਆਂ ਮੈਨੂੰ ਤੇ।
ਉਹ ਚੱਲ ਕੋਈ ਨਹੀਂ, ਆਪਣੇ ਨਾਲ ਹੋ ਗਈ ਹੁਣ, ਹੁਣ ਕੋਈ ਪਰਵਾਹ ਨਹੀਂ ਸਾਨੂੰ, ਜੋ ਮਰਜ਼ੀ ਕਰਦੀ ਰਹੇ।
ਆ ਉਹ ਪਰਵਾਹ ਤੇ ਨਹੀਂ ਹੈਗੀ, ਪਰ ਇਹ ਜਲੂਸ ਤੇ ਕੱਢਣਾ ਨਾ ਇਹਨੇ ਇੱਥੇ ਆਣ ਕੇ। ਜਿਹੜਾ ਬੋਲੂਗੀ ਤੇ ਫੇਰ ਆਉਣ ਤੇ ਨਹੀਂ ਦਿੰਦੀ ਏਦੋਂ। ਮੈਂ ਇਹਨੂੰ ਝਾੜ ਤੇ ਤੇ ਮੈਂ ਇੱਕ ਵਾਰੀ ਫੇਰ ਪਾ ਦੇਣੀ ਆ ਫੋਨ ਕਰਕੇ।
ਹਟਾ ਲਾਂਗੇ ਬੋਲਣ, ਕੋਈ ਗੱਲ ਨਹੀਂ, ਐਵੇਂ ਆਊਗੀ ਤੇ ਕੋਈ ਗੱਲ ਨਹੀਂ, ਕਰ ਲਾਂਗੇ ਗੱਲ ਇਹਦੇ ਨਾਲ।
ਆਹ ਗੱਲ ਕਰਨੀ ਆ ਇਹਦੇ ਨਾਲ।
ਆਹੋ, ਚੱਲ ਹੋ ਕੇ ਤੇ ਆਈਏ ਗਾਂਹ, ਕੁਛ ਨੀ ਹੁੰਦਾ ਹੁਣ।
ਮੈਂ ਨੀ ਜਾਣਾ ਹੁਣ, ਮੂਡ ਖਰਾਬ ਕਰਕੇ ਮੇਰਾ ਰੱਖਤਾ ਇਹਨੇ ਸਾਰਾ। ਮੇਰੀ ਤੇ ਭੁੱਖ ਹੀ ਮਰ ਗਈ ਆ ਉਦਾਂ ਹੀ। ਚੱਲ ਚੱਲੀਏ ਇੱਥੇ, ਅਜੇ ਜਾਣਾ ਬਾਕੀ ਆ।
ਮੈਨੂੰ ਤੇ ਗੁੱਸਾ ਚੜ ਚੜ ਜਾਣ ਡਿਆ ਇਹਦੇ ਤੋਂ, ਮੇਰਾ ਤੇ ਜੀ ਕਰਨ ਡਿਆ ਇਹਦੇ ਘਰ ਜਾਵਾਂ, ਇਹਦਾ ਘਰ ਜਾ ਕੇ ਨਾ ਇਹਦੇ ਸਹੁਰਿਆਂ ਦੇ ਵਿੱਚ ਇਹਦਾ ਜਲੂਸ ਕੱਢ ਕੇ ਆਵਾਂ ਵੀ ਇਹ ਸਾਡੇ ਘਰ ਦੀ ਗੱਲ 'ਚ ਬੋਲਦੀ ਕਾਹਤੋਂ ਆ।
ਉਹ ਦੱਸ।
ਅਸੀਂ ਇਹਦੇ ਘਰ ਦੀ ਕਦੀ ਗੱਲ ਪੁੱਛੀ ਇਹਨੂੰ? ਨਾ ਅਸੀਂ ਇਹਨੂੰ ਕਦੀ ਮਾੜੀ ਨਾ ਕਦੀ ਚੰਗੀ, ਇਹ ਚੌਥੇ ਥਾਂ ਹੀ ਭੁੜਕ ਭੁੜਕ ਕੇ ਪੈਣ ਡਈ ਆ।
ਉਹ ਹੈ ਹੀ ਬੜੀ ਅੰਤਰੀ ਜੀ ਹੈ।
ਅੰਤਰ ਪੁਣਾ ਤੇ ਕੋਈ ਨਹੀਂ ਇਹਦਾ ਮੈਂ ਕੱਢ ਦੂੰਗੀ, ਇਹਦੇ ਮੇਰੇ ਹੱਥ ਲੱਗ ਲੈਂਦੇ ਇਹਨੂੰ, ਇਹਨੇ ਹਜੇ ਮੇਰਾ ਭੋਲ ਪੁਣਾ ਹੀ ਵੇਖ ਛੱਡਿਆ ਆ।
ਚੱਲ ਕੋਈ ਨੀ, ਆਊ ਹੀ ਕਰਨਾ ਫਿਰ ਕਰ ਲਾਂ ਗੱਲ, ਟੈਨਸ਼ਨ ਨਾ ਲੈ ਤੂੰ ਐਵੇਂ ਇੰਨੀ। ਚੱਲ ਫਿਰ ਮੈਂ ਲਾਵਾਂ ਕੱਪੜੇ ਫਿਰ ਮੈਂ ਹੋਰ।
ਆ ਜਾਓ ਪਾ ਲਓ ਹੋਰ ਕੱਪੜੇ ਜਾ ਕੇ, ਮੈਂ ਨਹੀਂ ਜਾਣਾ ਹੈਗਾ।
ਆਹੋ। ਐਵੇਂ ਹੀ।
ਤਾਂ ਇਹਨੇ ਤੇ ਮੇਰਾ ਮੂਡ ਖਰਾਬ ਕਰਕੇ ਰੱਖਤਾ ਵਾ। ਆਹ ਫੋਨ ਮੇਰੇ ਲਾਗੇ ਰਹਿਣ ਦੇ, ਤੈਨੂੰ ਫੋਨ ਆ ਗਿਆ ਨਾ ਕਿਤੇ ਤੇ ਤੁਹਾਡੇ ਨਾਲ ਤੇ ਇਹਨੇ ਵੈਸੇ ਮਿੱਠੀ ਪਿਆਰੀ ਹੋ ਕੇ ਤੇ ਤੁਹਾਡੇ ਕੋਲ ਫੇਰ ਗੱਲਾਂ ਸਾਰੀਆਂ ਪਕਾ ਲੈਣੀਆਂ ਵਾ।
ਉਹ ਇਹਨੂੰ ਸਵਿਚ ਆਫ ਕਰ ਇਹਨੂੰ, ਐਵੇਂ ਨਾ ਘੜੀ ਮੁੜੀ ਫੋਨ ਕਰਦੀ ਰਹੂਗੀ ਇਹ। ਆਹੋ, ਕਰਦੇ ਬੰਦ ਇਹਨੂੰ।
ਆਹੋ ਸੋਚੀ ਬੰਦ ਕਰ ਦੇ, ਇਹਦਾ ਅੰਤਰੀ ਦਾ ਦਿਮਾਗ ਖਾਣਾ ਇਹਨੇ ਬਹੁਤਾ ਹੀ ਇਹਨੇ ਦੁਖੀ ਕੀਤਾ ਮੈਨੂੰ ਤੇ। ਤੇ ਸੱਚੀ ਇੰਨਾ ਗੁੱਸਾ ਚੜ ਚੜ ਜਾਣ ਡਿਆ ਨਾ, ਮੇਰਾ ਜੀ ਕਰਦਾ ਇਹਦੇ ਪਹਿਲਾਂ ਮੈਂ ਘਰੋਂ ਹੋ ਕੇ ਆਵਾਂ। ਇਹਨੇ ਇੱਥੇ ਆਣ ਕੇ ਜਿਹੜਾ ਬੋਲ ਬੁਲਾਰਾ ਕਰਨਾ ਨਾ, ਪਹਿਲਾਂ ਇਹਦਾ ਜਲੂਸ ਕੱਢ ਕੇ ਆਵਾਂ ਮੈਂ ਉੱਥੇ ਜਾ ਕੇ। ਵੇਖੀ ਇਹਨੂੰ ਮੈਂ ਕਿੱਦਾਂ ਉੱਥੇ ਪਿੰਡ ਦੇ ਵਿੱਚ ਇਹਦੀ ਥੂ ਥੂ ਕਰਾ ਕੇ ਆਉਣੀ ਆ, ਇਹਦੇ ਗੱਲ ਕਰਨ ਜੋਗੀ ਨੀ ਇਹਨੂੰ ਮੈਂ ਛੱਡਣਾ। ਅੰਤਰੀ ਨਾ ਪੰਜਾਂ ਮਿੰਟਾਂ ਦੇ ਵਿੱਚ ਵਿੱਚ ਟੈਨਸ਼ਨ ਪਾ ਕੇ ਰੱਖਤੀ ਆ, ਮੇਰਾ ਦਿਮਾਗ ਪਾਟਣ ਡੈ ਪਿਆ ਆ।
ਚੱਲ ਇਹ ਆ ਕਿ ਅਰਬੀ ਚੀਰੀ ਗਈ ਹੈ ਨਾ, ਇਹਨੂੰ ਲੂਣ ਲਾ ਕੇ ਨਾ ਥੋੜ੍ਹੀ ਧੁੱਪੇ ਰੱਖ ਦਿੰਦੀ ਆ, ਸਵਾਦ ਨਾਲ ਬਣ ਜਾਊਗੀ। ਮੁੰਡੇ ਵਿਚਾਰੇ ਨੂੰ ਵੇਲਾ ਕਿੰਨੀ ਸਬਜ਼ੀ ਇਹ ਪਸੰਦ ਈ ਉਹ। ਚੇਚਾ ਆਂਦਾ ਦੀਦੀ ਮੈਂ ਅਰਬੀ ਖਾਣੀ ਆ, ਇੰਨਾ ਚੰਗਾ ਚੱਲ ਮੈਂ ਆਉਂਦਿਆਂ ਲੈ ਆਈ ਆ ਤੇ ਸਰ ਜੂਗਾ ਤੇ ਨਾਲੇ ਰੋਟੀ ਖੁਸ਼ ਹੋ ਕੇ ਖਾ ਲੂਗਾ। ਇਹ ਤਾਂ ਰੋਟੀ ਬੜੀ ਘੱਟ ਖਾਂਦਾ ਵਾ ਤੇ ਕਿਤੇ ਮਸਾਂ ਹੀ ਆ ਕਿਤੇ ਇੱਕ ਦੋ ਰੋਟੀ ਖਾਂਦਾ ਵਾ। ਸਬਜ਼ੀ ਇਹਦੀ ਆਪਣੀ ਪਸੰਦ ਦੀ ਬਣ ਗਈ, ਕੀ ਪਤਾ ਦੋ ਚਾਰ ਫੁਲਕੇ ਖਾ ਹੀ ਲਵੇ। ਸਬਜ਼ੀ ਤੇ ਬੜੀ ਸਵਾਦ ਬਣਨੀ ਆ, ਪਰ ਮੇਰੀ ਭੁੱਖ ਮਰ ਗਈ ਆ, ਮੈਨੂੰ ਬੜੀ ਟੈਨਸ਼ਨ ਪਈ ਆ। ਜੇ ਸੁੱਖ ਦੀਦੀ ਨੇ ਫੋਨ ਕਰਤਾ ਨਾ ਪੂਜਾ ਦੀਦੀ ਨੂੰ ਤੇ ਵੱਧ ਘੱਟ ਨਾ ਕਿਤੇ ਕੋਈ ਗੱਲ ਕਰ ਦੇਣ। ਮੇਰਾ ਧਿਆਨ ਨਾ ਚੌਵੀ ਘੰਟੇ ਉੱਧਰ ਵਾ। ਕੀ ਕਰਾਂ, ਮੈਨੂੰ ਸਮਝ ਨਹੀਂ ਆਉਣ ਡਈ ਕੋਈ।
ਛੱਡ ਮਣਾ, ਦਵਾਈ ਕੀ ਖਾਣੀ ਆ, ਦਵਾਈ ਨਾਲ ਨੀ ਇਹ ਗੱਲ ਬਣਨੀ। ਪਹਿਲਾਂ ਤੇ ਇਹਨੂੰ ਮੈਂ ਫੋਨ ਲਾਵਾਂ, ਇਹਨੂੰ ਪੁੱਛਾਂ ਹਾਂ ਪਹਿਲਾਂ, ਸੋਚ ਨਹੀਂ ਬੰਦ ਕਰਨਾ। ਪਹਿਲਾਂ ਤੇ ਇਹਦੀ ਕਲਾਸ ਲਾਉਣੀ ਆ ਨਾ, ਇਹਨੇ ਬਹੁਤਾ ਹੀ ਵਕਤ ਪਾਇਆ ਵਾ। ਇਹਨੂੰ ਪੁੱਛਣੀ ਵੀ ਤੂੰ ਕੀ ਪੱਟੀਆਂ ਪੜਾਉਂਦੀ ਫਿਰਨ ਡਈ ਆ ਉਹਨੂੰ ਜਾ ਜਾ ਕੇ।
ਹਾਏ ਪੰਮ, ਜਿਹੜੀ ਗੱਲ ਦਾ ਡਰ ਸੀ ਨਾ ਤੈਨੂੰ, ਉਹੀ ਕੰਮ ਹੋ ਗਿਆ ਈ ਓ। ਹੁਣ ਦੀਦੀ ਦਾ ਫੋਨ ਆ ਗਿਆ, ਇਹਨੇ ਪਤਾ ਨਹੀਂ ਕੀ ਕਹਿਣਾ ਵਾ। ਪਤਾ ਨਹੀਂ ਸੁੱਖ ਦੀਦੀ ਨੇ ਕੀ ਕਿਹਾ ਹੋਣਾ ਵਾ। ਚੁੱਕਾਂ ਕਿ ਨਾ ਚੁੱਕਾਂ? ਪਰ ਜੇ ਨਾ ਨਾ ਚੁੱਕਿਆ, ਇਹਨਾਂ ਨੇ ਤਾਂ ਲਾਈ ਜਾਣਾ ਵਾ। ਚੁੱਕ ਹੀ ਲੈ ਮਨਾ।
ਹੈਲੋ।
ਹੈਲੋ, ਨਹੀਂ ਮੇਰੀ ਗੱਲ ਸੁਣ, ਤੈਨੂੰ ਕੀ ਬਿਮਾਰੀ ਪਈ ਸੁੱਖ ਨੂੰ ਫੋਨ ਲਾਉਣ ਵਾਲੀ?
ਦੀਦੀ, ਹੁਣ ਮੈਂ ਤੁਹਾਨੂੰ ਕੀ ਕਹਿਤਾ ਵਾ? ਕੀ ਕਹਿਤਾ ਤੁਹਾਨੂੰ ਸੁੱਖ ਦੀਦੀ ਨੇ?
ਆਹ ਜੇ ਫਫੜੇ ਜੇ ਮੇਰੇ ਨਾਲ ਨਾ ਕਰ, ਮੈਂ ਤੈਨੂੰ ਦੱਸਾਂ, ਤੈਨੂੰ ਤਾਂ ਮੈਂ ਚੰਗੀ ਤਰ੍ਹਾਂ ਜਾਣਨੀ ਆ। ਆ ਸਾਰਾ ਤੇਰਾ ਹੀ ਪਵਾੜਾ ਹੋਇਆ ਵਾ। ਉਹ ਪਤਾ ਕਿੱਦਾਂ ਔਖੀ ਔਖੀ ਬੋਲਣ ਡਈ ਆ, ਐਡੀਆਂ ਉਹ ਗਾਲਾਂ ਕੱਢਣ ਡਈ ਆ, ਕੋਈ ਹਿਸਾਬ ਨਹੀਂ ਉਹਦਾ। ਤੂੰ ਮਾਂ ਬਣਦੀ ਆ ਉਹਦੀ ਇਕੱਠੀ ਜਾਂ ਗਾਂ ਹੋ ਹੋ ਕੇ।
ਇਹ ਹੁਣ ਦੀਦੀ ਮੈਂ ਫਫੜੇ ਕਾਹਦੇ ਕੀਤੇ ਆ? ਨਾਲੇ ਮੈਂ ਸੁੱਖ ਦੀਦੀ ਨੂੰ ਕੀ ਕਹਿਤਾ ਵਾ? ਉਹਨਾਂ ਨੇ ਜਿਹੜੀ ਵੀ ਗੱਲ ਕੀਤੀ ਹੈ ਸੱਚੀ ਕੀਤੀ ਹੈ। ਉਦਾਂ ਦੀਦੀ ਸੱਚੀਆਂ ਗੱਲਾਂ ਦਾ ਹੁਣ ਤੁਹਾਨੂੰ ਗੁੱਸਾ ਲੱਗਣ ਡਿਆ ਵਾ।
ਤੈਨੂੰ ਮੈਂ ਦੱਸਾਂ, ਮੈਂ ਤੇ ਇੱਥੇ ਆ ਗਈ ਨਾ, ਮੈਂ ਇੱਥੇ ਤੇਰੇ ਜੁੰਡੇ ਜੇ ਖਿਲਾਰ ਦੇਣੇ ਫੜ ਕੇ। ਪਤਾ ਨਹੀਂ ਤੂੰ ਆਪਣੇ ਆਪ ਨੂੰ ਸਮਝਦੀ ਕੀ ਆ। ਤੂੰ ਸੋਚਣ ਡਈ ਮੈਂ ਘਰੋਂ ਚਲ ਗਈ ਆ ਤੇ ਕੋਈ ਗੱਲ ਨਹੀਂ, ਹੁਣ ਮੈਂ ਜੋ ਮਰਜ਼ੀ ਕਰਦੀ ਫਿਰਾਂ, ਪਰ ਇੱਥੇ ਵੀ ਮੇਰਾ ਪਹਿਰਾ ਪੂਰਾ ਹੀ ਹੋਣਾ ਤੇਰੇ ਤੇ, ਤੈਨੂੰ ਮੈਂ ਦੱਸਾਂ। ਨਹੀਂ ਤੇ ਹਾਂ ਕੰਮ ਕਰਨੇ ਛੱਡ ਦੇ ਜੇ ਚਾਹੁੰਨੀ ਆ ਮੈਂ ਇਕੱਲੀ ਜੀਵਾਂ। ਆ ਨਾ ਤੂੰ ਤੇ ਕੁਛ ਕਰਦੀ ਨਹੀਂ ਆ, ਤੂੰ ਕਿੱਥੇ ਕੁਛ ਕਰਦੀ ਆ, ਆਪੇ ਹੀ ਹੋਈ ਜਾਂਦਾ ਵਾ। ਬਥੇਰੀ ਹੁਸ਼ਿਆਰ ਆ ਤੂੰ, ਮੈਨੂੰ ਪਤਾ ਤੇਰਾ ਸਾਰਾ। ਇੱਕ ਹਾਂ ਤੂੰ ਦੂਜੀ ਮਾਂ ਰਲਾਈ ਆ ਨਾਲ ਜਿਹੜੀ, ਉਹਨੂੰ ਤੂੰ ਬੜੀ ਚੁੱਕਣਾ ਚਾੜਦੀ ਆ, ਮੈਨੂੰ ਸਾਰਾ ਪਤਾ ਲੱਗ ਗਿਆ ਤੇਰਾ।
ਨਹੀਂ ਚਾਚੀ ਨੂੰ ਦੀਦੀ ਮੈਂ ਕਾਹਦੀ ਚੁੱਕਣਾ ਚਾਹਣ ਡਈ ਆ? ਕੀ ਮੈਂ ਚਾਚੀ ਨੂੰ ਮਾੜਾ ਕਹਿਤਾ ਵਾ? ਉਦਾਂ ਤੁਹਾਨੂੰ ਹੁਣ ਗੁੱਸਾ ਲੱਗਣ ਡਿਆ ਵਾ। ਤੁਸੀਂ ਤੇ ਚਾਚੀ ਬਾਰੇ ਕਿੰਨਾ ਕੁਛ ਮੈਨੂੰ ਕਹਿੰਦੇ ਕਿ ਇਦਾਂ ਨਹੀਂ ਇਦਾਂ ਪੰਮ ਚਾਚੀ ਇਦਾਂ ਨਹੀਂ। ਅੱਜ ਚਾਚੀ ਨੇ ਮੇਰੀ ਬਾਂਹ ਫੜੀ ਆ। ਜੇ ਅਸੀਂ ਰੋਟੀ ਬੁਰਕੀ ਖਾਣ ਡੇ ਚਾਚੀ ਕਰਕੇ ਖਾਣ ਡੇ ਆ। ਜੇ ਚਾਚੀ ਨਾ ਨਾ ਹੁੰਦੀ ਤਾਂ ਅੱਜ ਅਸੀਂ ਉਦਾਂ ਹੀ ਦਰ ਦਰ ਤੇ ਕਿਤੇ ਮੰਗਣ ਡੇ ਹੋਣਾ ਸੀ। ਮੈਂ ਕਿਹੜਾ ਤੁਹਾਨੂੰ ਕੁਛ ਕਹਿਣ ਡਈ ਆ ਦੀਦੀ? ਮੈਂ ਕਿਹੜਾ ਤੁਹਾਨੂੰ ਕਹਿਣ ਡਈ ਕਿ ਮੇਰੇ ਨਾਲ ਸਿਰ ਖਪਾਓ? ਤੁਸੀਂ ਸਗੋਂ ਆਪਣਾ ਸਿਰ ਖਪਾਉਂਦੇ ਜੇ। ਤੁਸੀਂ ਮੰਮੀ ਨਾਲ ਵੀਹ ਵੀਹ ਗੱਲਾਂ ਤੁਸੀਂ ਫੋਨ 'ਚ ਕੀਤੀਆਂ, ਤੁਸੀਂ ਤੇ ਮੇਰੀ ਮਾਂ ਨੂੰ ਕਿੰਨਾ ਵੱਧ ਘੱਟ ਬੋਲੇ ਹੋ। ਕਮ ਸੇ ਕਮ ਤੁਸੀਂ ਉਹਨਾਂ ਤੇ ਗੱਲ ਸਵਾਦ ਦੀ ਕਰ ਲੈਂਦੇ, ਕੀ ਪਤਾ ਮੈਂ ਆਪਣੀ ਮਾਂ ਨੂੰ ਕੁਛ ਦੱਸਣਾ ਸੀ ਕਿ ਨਹੀਂ ਦੱਸਣਾ ਸੀ। ਚਲੋ ਕੋਈ ਨਹੀਂ, ਜੋ ਤੁਸੀਂ ਕਰਨਾ ਕਰ ਲਓ, ਹੋਰ ਤੁਸੀਂ ਕਰ ਵੀ ਕੀ ਸਕਦੇ ਹੋ।
ਮੈਨੂੰ ਤੇਰੇ ਨਾਲ ਨਾ ਬਹੁਤੀ ਸਿਰ ਖਪਾਉਣ ਦੀ ਨੀ ਲੋੜ ਹੈਗੀ, ਨਾ ਮੇਰੇ ਨਾਲ ਬਹੁਤੀਆਂ ਗੱਲਾਂ ਹੀ ਕਰ। ਉਹਨੂੰ ਆਪਣੇ ਆਪ ਚੁੱਪ ਕਰਕੇ ਆਪਣੀ ਮਾਂ ਨੂੰ ਕਹਿ ਦੇ, ਜੇ ਉਹਨੇ ਮੈਨੂੰ ਦੁਬਾਰਾ ਫੋਨ ਲਾਇਆ ਨਾ ਤੇ ਆਪਣਾ ਹਿਸਾਬ ਲਾਉਂਦੀ ਰਹੀ ਫਿਰ।
ਨਹੀਂ ਦੀਦੀ, ਮੈਂ ਥੋੜਾ ਉਹਨਾਂ ਨੂੰ ਕਹਿ ਸਕਦੀ ਕਿ ਉਹਨਾਂ ਨੇ ਤੁਹਾਨੂੰ ਫੋਨ ਕਰਨਾ ਕਿ ਨਹੀਂ ਕਰਨਾ। ਜੇ ਉਹਨਾਂ ਨੂੰ ਕੋਈ ਗੱਲ ਵਾ ਜਾਂ ਕੋਈ ਕੰਮ ਵਾ ਤਾਂ ਉਹਨਾਂ ਨੇ ਤੁਹਾਨੂੰ ਫੋਨ ਕਰਕੇ ਪੁੱਛਿਆ ਹੀ ਹੈ ਨਾ। ਜਿੰਨੀ ਉਹ ਮੇਰੀ ਨਨਾਣ ਓਨੀ ਉਹ ਤੁਹਾਡੀ ਹੈ, ਤੇ ਕੀ ਗੱਲ ਉਹ ਤੁਹਾਡੇ ਨਾਲ ਨਹੀਂ ਗੱਲ ਕਰ ਸਕਦੀ? ਜਦੋਂ ਕੋਈ ਗੱਲ ਪੁੱਛੀ ਤੁਸੀਂ ਗੱਲ ਦਾ ਜਵਾਬ ਦੇ ਦਿਓ ਉਹਨਾਂ ਨੂੰ। ਕਮ ਸੇ ਕਮ ਉਹਨਾਂ ਨਾਲ ਤੇ ਸਵਾਲ ਨਾ ਰਹੋ, ਉਹ ਤੇ ਘਰ ਦੀ ਧੀ ਆ। ਆਹੋ, ਮੈਂ ਸਾਨੂੰ ਤਾਂ ਤੁਸੀਂ ਨਹੀਂ ਪੁੱਛਣਾ ਕੋਈ ਗੱਲ ਨਹੀਂ, ਸਾਡਾ ਤਾਂ ਟਾਈਮ ਚੱਲਦਾ ਹੀ ਜਾਣਾ ਵਾ।
ਦੀ ਜੋ ਤੁਹਾਡਾ ਜੀ ਕਰਦਾ ਤੁਸੀਂ ਉਹ ਕਰੋ, ਮੈਂ ਨਹੀਂ ਤੁਹਾਨੂੰ ਕੱਖ ਵੀ ਆਂਦੀ, ਨਾ ਹੀ ਸਾਨੂੰ ਕਹਿਣ ਦੀ ਤੁਹਾਨੂੰ ਲੋੜ ਵਾ। ਬਸ ਆਹੀ ਕੁਝ ਤੁਹਾਡੇ ਕੋਲ ਵਾ, ਹੋਰ ਤੁਸੀਂ ਕਰ ਵੀ ਕੀ ਸਕਦੇ ਹੋ?
ਉਹਨੂੰ ਤਾਂ ਪਤਾ ਨਹੀਂ ਮੈਂ ਕੁਛ ਕਹਿਣਾ ਕਿ ਨਹੀਂ ਕਹਿਣਾ, ਪਰ ਮੈਂ ਤੇਰਾ ਇੱਥੇ ਆਣ ਕੇ ਜਲੂਸ ਕੱਢ ਦੇਣਾ ਈ ਓ। ਜਿੱਥੇ ਰਹਿਣ ਡਈ ਆ ਇੱਥੋਂ ਵੀ ਬਾਹਰ ਕਢਾਉਂਗੀ ਤੈਨੂੰ। ਇਹਨਾਂ ਦੀ ਜਾਇਦਾਦ ਤੇ ਹੁਣ ਤੂੰ ਐਸ਼ ਕਰ ਜਾ ਕੇ ਚੰਗਾ। ਅੱਗੇ ਇਹੋ ਜਿਹੇ ਕੰਮ ਤੇ ਤੂੰ ਅੱਗੇ ਹੀ ਲੱਭਦੀ ਸੀ, ਅੱਗੇ ਬਥੇਰੀ ਚੌੜ ਹੋਈ ਸੀ ਤੂੰ ਉਧਰ ਉਧਰ ਹੀ ਫੋਨ ਘੁਮਾ ਘੁਮਾ ਕੇ, ਮੈਨੂੰ ਸਾਰਾ ਪਤਾ ਤੇਰਾ। ਜਾ ਜਾ ਜੋ ਕਰਨਾ ਕਰਦੀ ਰਹਿ, ਡਰ ਨਹੀਂ ਮਾਰਿਆ ਮੈਨੂੰ ਤੇਰਾ।
ਨਹੀਂ ਜੇ ਡਰ ਨਹੀਂ ਮਾਰਿਆ ਦੀਦੀ, ਹੁਣ ਤੁਸੀਂ ਫੋਨ ਕਰਨ ਤੇ ਹੁਣ ਤੁਸੀਂ ਗੱਲ ਸੁਣ ਲਓ ਪੂਰੀ। ਹੁਣ ਤੁਸੀਂ ਐਡੀ ਕਾਹਲੀ ਤੁਹਾਨੂੰ ਪਈ ਫੋਨ ਕੱਟਣ ਦੀ, ਪਹਿਲਾਂ ਤੁਸੀਂ ਫੋਨ ਲਾਇਆ ਕਾਹਤੋਂ ਸੀ? ਵੇਖ ਲਾ ਹੁਣ ਕਿੱਡੀ ਛੇਤੀ ਫੋਨ ਕੱਟਤਾ ਈ ਓ। ਹੁਣ ਸੱਚੀਆਂ ਸੁਣਨੀਆਂ ਸੀ ਨਾ, ਕਿੰਨਾ ਕੁ ਚਿਰ ਪੰਮ ਤੁਹਾਡੀਆਂ ਬਰਦਾਸ਼ਤ ਕਰਦੀ, ਬਥੇਰਾ ਚਿਰ ਮੈਂ ਬਰਦਾਸ਼ਤ ਕੀਤੇ, ਜਿੰਨਾ ਚਿਰ ਬਰਦਾਸ਼ਤ ਕੀਤੇ ਨਾ ਹੁਣ ਚ ਬਥੇਰੀਆਂ ਤੁਸੀਂ ਸੁਣਾ ਲਈਆਂ। ਇਹ ਤਾਂ ਹੁਣ ਇਹ ਆ ਨਾ ਕਿ ਹੁਣ ਮੇਰੇ ਬੱਚਿਆਂ ਤੇ ਗੱਲ ਆ ਗਈ, ਆਪਣੇ ਬੱਚਿਆਂ ਕਰਕੇ ਮੈਂ ਬਰਦਾਸ਼ਤ ਨਹੀਂ ਕਰ ਸਕਦੀ, ਸਾਰਾ ਕੁਝ ਮੈਨੂੰ ਵੇਖਣਾ ਪੈਣਾ ਵਾ। ਇਹਨਾਂ ਨੇ ਤਾਂ ਹੱਦ ਕਰਤੀ ਹੈ ਕਿਤੇ ਇਹਨਾਂ ਨੇ।
ਵੇਖ ਲਾ ਉਹ ਵੇਖ ਲਾ, ਇਹਨੂੰ ਗੱਲ ਨਹੀਂ ਆਉਂਦੀ ਹੁੰਦੀ ਮੇਰੇ ਅੱਗੇ, ਤੇ ਵੇਖਦੇ ਕਿੱਦਾਂ ਪਰ ਨਿਕਲੇ ਈ ਓ ਹੁਣ ਬਾਹਰ। ਅੰਤਰੀ ਕਿੱਦਾਂ ਗੱਲਾਂ ਸੁਣਾਉਣ ਡਈ ਆ ਮੈਨੂੰ। ਸਾਰਾ ਸਿਆਪਾ ਹੀ ਇਹਦਾ ਹੋਇਆ ਵਾ। ਮੈਨੂੰ ਤੇ ਅੱਗੇ ਪਤਾ ਸੀ ਵੀ ਫੋਨ ਇਹਨੇ ਕਰਨਾ ਹੀ ਕਰਨਾ ਵਾ, ਪਤਾ ਨਹੀਂ ਇੰਨੇ ਦਿਨਾਂ ਦੀ ਚੁੱਪ ਕਿੱਦਾਂ ਬੈਠੀ ਸੀ, ਅੱਜ ਹਾਰ ਕੇ ਇਹਨੇ ਫੋਨ ਲਾ ਹੀ ਛੜਿਆ ਵਾ। ਅੰਤਰਾ ਸਿਆਪਾ ਖਾਨਾ ਹੋ ਜੇ ਇਹਦਾ, ਕਿਤੇ ਅੱਗ ਲੱਗ ਜੇ ਕਿਤੇ, ਬਿਪਤਾ ਪਾਈ ਇਹਨੇ ਮੇਰੇ ਗਲ। ਇਹ ਮੈਨੂੰ ਜਿਹਦੇ ਟੱਕਰ ਗਈ ਨਾ ਕਿਤੇ ਰਾਹ 'ਚ, ਇਹਨੂੰ ਮੈਂ ਰਾਹ 'ਚ ਹੀ ਘੇਰਨਾ ਆ, ਵੇਖੀ ਸਹੀ ਇਹਦਾ ਹਾਲ ਕੀ ਕਰਨੀ ਆ, ਵੇਖੀ ਸਹੀ ਇਹਦਾ ਹਾਲ ਕੀ ਕਰਨੀ ਆ। ਤੇਰਾ ਪੰਗਾ ਜਿਹਾ ਸੰਗ ਸੁਕਾ ਕੇ ਰੱਖਤਾ ਇਹਨੇ ਮੇਰਾ ਡੈਣ ਜਿਹੀ ਨੇ। ਵੀ ਸ਼ੁਕਰ ਕਰ ਪਾਣੀ ਦੇ ਲਾਗੇ ਬੈਠੀ ਅੰਤਰੀ, ਇੱਥੇ ਤੇ ਕੋਈ ਪਾਣੀ ਫੜਾਉਣ ਜੋਗਾ ਵੀ ਹੈਨੀ ਆ, ਧਿਆਈ ਮਰ ਜਾਣਾ ਸੀ ਅੰਤਰਾ। ਸਿਆਪਾ ਖਾਨਾ ਬਿਪਤਾ ਪਾਈ ਇਹਨੇ ਮੇਰੇ ਵਾਸਤੇ। ਆਹ
ਨਹੀਂ ਮੇਰੀ ਗੱਲ ਸੁਣ, ਤੂੰ ਕਿੱਦਾਂ ਡਈ ਇਹ ਗੱਲ ਕਰਨ? ਮੈਂ ਤਾਂ ਅੰਦਰ ਕੱਪੜੇ ਵੀ ਨਹੀਂ ਬਦਲੇ, ਆਵਾਜ਼ ਤੇਰੀ ਆਉਣ ਡਈ ਉੱਥੇ।
ਨੇ ਆਵਾਜ਼ਾਂ ਹੀ ਆਉਣੀਆਂ, ਹੋਰ ਇੱਥੋਂ ਹੁਣ ਕੀ ਆਉਣਾ ਵਾ? ਹੁਣ ਸ਼ਾਂਤੀ ਨਹੀਂ ਲੱਭਣੀ ਹੈਗੀ। ਉਹਨੇ ਡੈਣ ਨੇ ਅੱਗ ਲਾਈ ਉਹਨੂੰ। ਅਜੇ ਤੇ ਆਉਣ ਜੋਗੀ ਹੈ ਨਹੀਂ ਹੈਗੀ, ਜੇ ਆਉਣ ਜੋਗੀ ਹੁੰਦੀ ਨਾ ਤੇ ਇਹਨੇ ਹੁਣ ਨੂੰ ਆ ਵੀ ਜਾਣਾ ਸੀ। ਇਹ ਉੱਥੇ ਬਹਿ ਕੇ ਗੱਜਣ ਵਾਲੀ ਆ। ਕੋਈ ਨੀ ਗੱਜ ਲੈਂਦੇ ਇਹਨੂੰ ਜਿੰਨਾ ਕੁ ਗੱਜਦੀ ਆ, ਇਹਦੀ ਵੀ ਮੈਂ ਚੰਗੀ ਠੰਡ ਪਾਈ ਇਹਨੂੰ ਵੀ, ਇਹਦੀ ਵੀ ਚੰਗੀ ਖੁੰਬ ਠੱਪੀ ਆ ਮੈਂ, ਇਹ ਵੀ ਬਹੁਤੀ ਭੂਏ ਚੜੀ ਆ।
ਉਹ ਤੇਰਾ ਉਹ ਤੇਰਾ ਫੋਨ ਫੜਾ ਮੈਨੂੰ, ਮੇਰੀ ਗੱਲ ਸੁਣ, ਤੇਰਾ ਹੋ ਗਿਆ ਦਿਮਾਗ ਖਰਾਬ, ਹੌਸਲਿਆਂ ਨਾਲ ਗੱਲ ਕਰੀਦੀ ਹੋਈ ਦੀ ਹੈ। ਗਲਤੀ ਸਾਡੀ ਹੈ, ਉਹਨਾਂ ਦੀ ਗਲਤੀ ਨਹੀਂ, ਮੈਂ ਤੈਨੂੰ ਦੱਸਾਂ। ਤੇ ਚੁੱਪ ਕਰਕੇ ਟਾਈਮ ਕੱਢ ਇਸ ਟਾਈਮ ਆਪਣਾ। ਆਹੋ,
ਨੇ ਕਿਹੜੀ ਗਲਤੀ ਆ ਸਾਡੀ? ਸਾਡੇ ਸਾਰੇ ਟਾਈਮ ਨਿਕਲ ਗਏ ਆ। ਹੁਣ ਨੀ ਮੈਂ ਕਿਸੇ ਦੀ ਜਰਨੀ ਹੈਗੀ, ਮੈਂ ਬੜੀਆਂ ਜਰੀਆਂ ਇਹਨਾਂ ਦੀਆਂ। ਆਹੋ ਬਥੇਰੀਆਂ ਇਹਨਾਂ ਨੂੰ ਬਰਦਾਸ਼ਤ ਕਰ ਕਰ ਵੇਖਿਆ ਵਾ, ਹੁਣ ਨੀ ਮੇਰੇ ਕੋਲ ਹੁੰਦਾ ਤੇ ਨਾ ਹੀ ਹੁਣ ਮੈਂ ਕਰਨਾ ਹੀ ਆ। ਆਹ
ਉਹ ਬਾਬਾ ਪੈਲੀ ਤੇ ਆਪਣੇ ਨਾਲ ਹੋ ਗਈ, ਹੁਣ ਹੋਰ ਕੀ ਚਾਹੀਦਾ ਤੈਨੂੰ? ਹੈ ਐ ਪਸੂੜੀ ਪਾਈ ਏ ਤੂੰ।
ਹੋਰ ਕੀ ਚਾਹੀਦਾ ਤੈਨੂੰ? ਤੁਸੀਂ ਤੇ ਬਸ ਮੈਨੂੰ ਹੀ ਸੁਣਾਉਣ ਜੋਗੇ ਹੋ, ਉਹਨਾਂ ਨਾਲ ਤੇ ਤੁਹਾਡੇ ਕੋਲ ਗੱਲ ਵੀ ਨਹੀਂ ਹੁੰਦੀ ਹੈਗੀ। ਭੈਣ ਆਪਣੀ ਇਹਨਾਂ ਤੇ ਮਿਚ ਮਿਚ ਕਰਕੇ ਛੱਡ ਦਿੰਦੇ ਹੁੰਦੇ ਹੋ, ਹੁਣ ਤੁਸੀਂ ਵੀ ਮਿਚ ਮਿਚ ਕਰਿਓ ਭਲਾ ਉਹਦੇ ਨਾਲ ਕਿੱਦਾਂ ਕਰਦੇ ਹੋ। ਤੁਹਾਡੇ ਕੋਲੋਂ ਹੀ ਹੁਣ ਉਹਨੂੰ ਮੈਂ ਗਾਲਾਂ ਪਵਾਉਣੀਆਂ ਵੇ।
ਚੱਲ ਬਸ ਕਰ, ਉਹ ਜਾ ਆਪਣੇ ਦਿਮਾਗ ਨਾ ਪਾਣੀ ਪੂਣੀ ਪਾ ਤੇ ਤੇਰਾ ਦਿਮਾਗ ਠੰਡਾ ਹੋਵੇ। ਕਿੱਦਾਂ ਗੁੱਸੇ 'ਚ ਉਬਲੀ ਫਿਰਨ ਡਈ ਹੈ।
ਮੈਂ ਵਿਪਨ ਸਿੰਘ, ਤੂੰ ਹੁਣ ਗਲਤੀ ਕਰ ਲਈ ਇਹਨੂੰ ਦੱਸ ਕੇ ਕਿ ਸੁੱਖ ਦਾ ਫੋਨ ਆਉਣ ਡਿਆ ਵਾ। ਉਹ ਕਿਤੇ ਕੱਟ ਕੁੱਟ ਦਿੰਦਾ ਨਾ ਇੱਥੇ, ਇਹਨੂੰ ਪਤਾ ਨਹੀਂ ਲੱਗਣਾ, ਗੱਲ ਟਲ ਜਾਣੀ ਸਾਰੀ ਇੱਥੇ। ਹੁਣ ਇਹਨੂੰ ਪਤਾ ਲੱਗ ਗਈ ਨਾ ਗੱਲ, ਹੁਣ ਇਹਨੇ ਛੱਡਣੀ ਇਹਨੇ ਵੀ ਨਹੀਂ ਆ। ਚੱਲ ਕੋਈ ਗੱਲ ਨਹੀਂ, ਹੌਲੀ ਹੌਲੀ ਹੋ ਜੂ ਠੀਕ, ਹੋਰ ਕੀ ਆ, ਏਦਾਂ ਹੀ ਕੰਮ ਚੱਲਣੇ ਆ।
ਅੰਤਰੀ ਹੱਦ ਹੋ ਗਈ ਹੈ ਲਾਪੀ। ਮੈਂ ਜਿੰਨਾ ਆਨੀ ਆ ਨਾ ਕਿ ਮੈਂ ਨਹੀਂ ਕੋਈ ਗੱਲ ਕਰਨੀ, ਕਮ ਸੇ ਕਮ ਮੇਰੇ ਨਿਆਣੇ ਲਾਗੇ ਨਾ ਕੋਈ ਗੱਲ ਹੋਵੇ, ਉਹਨਾਂ ਫੋਨ ਲਾ ਕੇ ਮੇਰਾ ਦਿਮਾਗ ਖਰਾਬ ਕਰਨ ਡਈ ਆ। ਜੇ ਕਮ ਸੇ ਕਮ ਸਾਨੂੰ ਘਰੋਂ ਕੱਢਤਾ ਵਾ, ਅਸੀਂ ਜਿੱਥੇ ਹੈਗੇ ਸਾਨੂੰ ਉੱਥੇ ਤੇ ਬੈਠੀ ਰਹਿਣ ਦੇ, ਉਹ ਉੱਥੇ ਤਾਂ ਦੋ ਟਾਈਮ ਦੀ ਸਾਨੂੰ ਰੋਟੀ ਖਾਣ ਦੇ। ਹੱਦ ਹੀ ਕਰੀ ਜਾਂਦੀ ਆ। ਚੱਲ ਮੇਰੇ ਨਾਲ ਤਾਂ ਕਰੀ ਜਾਂਦੀ ਹੈ ਨਾ ਹੱਦ ਕਿ ਚੱਲ ਸਾਡਾ ਜਿੰਨੇ ਜਿਹਦੇ ਸਿਰ ਤੇ ਘਰ ਸੀ ਸਾਡਾ ਉਹੀ ਨਹੀਂ ਰਿਹਾ, ਕਮ ਸੇ ਕਮ ਤੂੰ ਘਰ ਦੀ ਧੀ ਨੂੰ ਤੇ ਪੁੱਛ, ਉਹਨੇ ਵੀ ਕਿੱਦਾਂ ਖਾਣ ਪੈਣ ਡਈ ਆ। ਪਤਾ ਨਹੀਂ ਸੁੱਖ ਦੀਦੀ ਨੇ ਕੀ ਗੱਲ ਕੀਤੀ ਹੋਣੀ, ਕੀ ਨਹੀਂ ਕੀਤੀ ਹੋਣੀ, ਜਿਹੜਾ ਇੰਨਾ ਗੁੱਸੇ 'ਚ ਆ ਗਈ ਹੈ। ਹੁਣ ਪਰ ਸੁਣਾਈਆਂ ਨਾ ਚਾਰ ਸੁੱਖ ਦੀਦੀ ਨੇ ਤੇ ਫੇਰ ਹੀ ਡਈ ਹੈ ਗਾੜੀਆਂ ਇਦਾਂ ਕਰਨ। ਜਿੰਨਾ ਚਿਰ ਇਹਦੇ ਗਾੜੀ ਮਿਚ ਮਿਚ ਕਰਦੇ ਰਹੋ, ਉਹਨਾਂ ਚਿਰ ਇਹ ਬੜੀ ਸੋਹਣੀ ਰਹਿੰਦੀ ਹੈ। ਬਸ ਮਾੜੀ ਜਿਹੀ ਕੋਈ ਗੱਲ ਕਰ ਦੋ, ਉਸੇ ਵੇਲੇ ਇਹਦਾ ਮੂੰਹ ਵੇਖੀ ਕਿੱਦਾਂ ਦਾ ਹੋ ਜਾਣਾ ਹੁੰਦਾ ਵਾ। ਕਸੂਰ ਪੂਜਾ ਦੀਦੀ ਤੇਰਾ ਵੀ ਨਹੀਂ ਆ, ਤੂੰ ਗਿੱਝੀ ਆ ਨਾ ਕਿ ਮੇਰੇ ਗਾੜੀ ਬਸ ਜੇ ਕਿ ਦਿਨ ਕਹਿ ਤਾਂ ਦਿਨ ਵਾ, ਜੇ ਰਾਤ ਕਹਿਤੀ ਤੇ ਰਾਤ ਵਾ, ਬਸ ਇਦਾਂ ਹੋਣੀ ਚਾਹੀਦੀ ਹੈ। ਜਦੋਂ ਕੋਈ ਗਾੜੀਆਂ ਸੁਣਾਉਂਦਾ ਵਾ ਨਾ, ਫਿਰ ਇਹਦੇ ਕੋਲ ਬਰਦਾਸ਼ਤ ਨਹੀਂ ਹੁੰਦੀ। ਪਰ ਪਾ ਲਓ ਆਦਤ ਤੁਸੀਂ, ਇਹ ਨਹੀਂ ਹੁੰਦਾ ਕਿ ਜੇ ਮੈਂ ਨਹੀਂ ਜਵਾਬ ਦਿੱਤਾ ਤੁਹਾਨੂੰ ਕਿਸੇ ਨੇ ਵੀ ਨਹੀਂ ਦੇਣਾ ਤੁਹਾਨੂੰ ਜਵਾਬ। ਤੁਹਾਡੀ ਏਡੀ ਵੀ ਗੱਲ ਨਹੀਂ ਹੈਗੀ, ਤੁਹਾਡੇ ਨਾਲ ਕੋਈ ਨਾ ਕੋਈ ਤਾਂ ਤੁਹਾਨੂੰ ਦਊਗਾ ਹੀ ਨਾ ਜਵਾਬ। ਹੁਣ ਤੇ ਬੜੀ ਡਈ ਆ, ਪਰ ਇਹਨਾਂ ਨੂੰ ਲੱਗਦੀ ਨਹੀਂ, ਐਡੀ ਢੀਠ ਮਿੱਟੀ ਲੱਗੀ ਇਹਨਾਂ ਨੂੰ। ਇੰਨਾ ਚੰਗਾ ਵਾ ਕਿ ਨਿਆਣੇ ਅੰਦਰ ਵਾ, ਨਿਆਣਿਆਂ ਨੇ ਧਿਆਨ ਨਹੀਂ ਦਿੱਤਾ। ਇਹ ਆ ਕਿ ਨੂਰ ਨੂੰ ਥੋੜ੍ਹਾ ਫਰਕ ਪੈ ਜਾਏ ਨਾ ਦਵਾਈ ਦਾਰੂ ਦੇ ਨਾਲ ਤਾਂ ਥੋੜ੍ਹੀ ਟੈਨਸ਼ਨ ਮੁੱਕ ਜਾਂਦੀ ਹੈ ਮੇਰੀ, ਨਹੀਂ ਤੇ ਕੁੜੀ ਤੇ ਫੇਰ ਮੇਰੀਆਂ ਗੱਲਾਂ ਸੋਚੀ ਜਾਣ ਡਈ ਆ ਵਿਚਾਰੀ। ਤੇ ਮਾੜੇ ਮੋਟੇ ਕਿਤੇ ਮੇਰੇ ਨਿਆਣੇ ਕਿਤੇ ਤੇ ਜੀਣ ਡੇ ਤੇ ਕਮ ਸੇ ਕਮ ਤੁਸੀਂ ਉਹਨਾਂ ਨੂੰ ਤਾਂ ਜੀਣ ਦਿਓ, ਖਾਣ ਦਿਓ ਰੋਟੀ ਬੁਰਕੀ ਕਿਤੇ ਨਿਆਣਿਆਂ ਨੂੰ। ਜੇ ਕਿਤੇ ਸਾਹਮਣੇ ਫੋਨ ਆ ਜਾਂਦਾ, ਕੁੜੀ ਨੇ ਫੇਰ ਟੈਨਸ਼ਨ ਲੈਣ ਲੱਗ ਪੈਣਾ ਸੀ। ਮਸਾਂ ਤੇ ਮਾੜਾ ਮੋਟਾ ਦਵਾਈ ਨਾਲ ਫਰਕ ਪੈਣ ਡਿਆ ਉਹਨਾਂ ਨੂੰ। ਜੀਣਾ ਹਰਾਮ ਕੀਤਾ ਇਹਨੇ ਨਿਆਣਿਆਂ ਦਾ, ਪਤਾ ਨਹੀਂ ਕੀ ਇਹਨੇ ਸਾਡੇ ਕੋਲੋਂ ਲੈਣਾ ਵਾ। ਇੱਕ ਉਹੋ ਜਿਹਾ ਭਾਜੀ ਤੇ ਕਮ ਸੇ ਕਮ ਉਹਨੂੰ ਕਹਿ ਕਿ ਸਾਨੂੰ ਫੋਨ ਹੀ ਨਾ ਕਰ, ਕੀ ਪਤਾ ਲਾਗੇ ਬਹਿ ਕੇ ਗੱਲਾਂ ਕਰਵਾਉਂਦਾ ਵਾ ਕਿ ਕੀ ਕਰਦਾ ਫਿਰਨ ਡਿਆ ਵਾ। ਹੁਣ ਤੇ ਸਾਡਾ ਖਹਿੜਾ ਛੱਡ ਦੇਣ, ਹੱਦ ਹੀ ਕਰਤੀ ਇਹਨਾਂ ਨੇ।